ਰਾਹੁਲ ਗਾਂਧੀ ਦੇ ਵੱਲੋਂ ਜੋ ਬਿਆਨ ਸਿੱਖਾਂ ਦੇ ਲਈ ਦਿੱਤਾ ਗਿਆ ਹੈ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਭੜਕ ਗਈਆਂ ਨੇ। ਤੇ ਦੱਸ ਦਈਏ ਕਿ ਹੁਣ ਇਸ ਗੱਲ ਤੋਂ ਬਾਅਦ ਉੱਥੇ ਹੀ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਜਿਹੜਾ ਕਿ ਚਰਨਜੀਤ ਚੰਨੀ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਉੱਥੇ ਹੀ ਰਾਹੁਲ ਗਾਂਧੀ ਦੇ ਹੱਕ ਦੇ ਵਿੱਚ ਜਿਹੜੀ ਕਿ ਆਵਾਜ਼ ਚੱਕੀ, ਤੇ ਉਸ ਤੋਂ ਬਾਅਦ ਹੁਣ ਚਰਨਜੀਤ ਚੰਨੀ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਬਾਅਦ ਉਹਨਾਂ ਨੇ ਕਿਹਾ ਹੈ ਕਿ ਚੋਰੀ ਵੀ ਤੇ ਚਤੁਰਾਈ ਵੀ, ਤੇ ਚੰਨੀ ਜੀ ਤੁਸੀਂ ਕਾਂਗਰਸੀ ਤਾਂ ਇੰਦਰਾ ਨੂੰ ਵੀ ਮਾਂ ਕਹਿੰਦੇ ਹੋ, ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨਾ ਤੇ ਬੇਕਸੂਰ ਸਿੱਖ ਸ਼ਹੀਦ ਕੀਤੇ, ਕੀ ਤੁਸੀਂ ਇੰਦਰਾ ਦੀ ਨਿਖੇਧੀ ਕਰੋਗੇ? 1984 ਚ ਸਿੱਖਾਂ ਦੇ ਗਿਣ ਮਿੱਥ ਕੇ ਗਾਂਧੀ ਪਰਿਵਾਰ ਵੱਲੋਂ ਕਤਲੇਆਮ ਕੀਤਾ ਗਿਆ, ਕੀ ਤੁਸੀਂ ਉਸ ਦੀ ਨਿਖੇਧੀ ਕੀਤੀ? ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਦੇ ਬਿਆਨ ਕਿ ਜਦੋਂ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਤਾਂ ਹਿੱਲਦੀ ਹੈ ਬਾਰੇ ਜਿਹੜਾ ਕਿ ਕਦੇ ਕਾਂਗਰਸ ਨੇ ਜ਼ੁਬਾਨ ਖੋਲੀ ਕਿ ਉਸ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ? ਜੋ ਸਿੱਖ ਕਤਲੇਆਮ ਦੇ ਦੋਸ਼ੀ ਕਮਲਨਾਥ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਵਰਗੇ ਅੱਜ ਵੀ ਕਾਂਗਰਸ ਵਿੱਚ ਸੱਤਾ ਮਾਣ ਰਹੇ ਹਨ, ਕਾਂਗਰਸ ਨੇ ਉਹਨਾਂ ਨੂੰ ਪਾਰਟੀ ਵਿੱਚੋਂ ਕੱਢਦਿਆਂ ਉਹਨਾਂ ਉੱਪਰ ਕਾਰਵਾਈ ਲਈ ਕਦੇ ਕੋਈ ਬਿਆਨ ਵੀ ਦਿੱਤਾ ਹੈ? ਚੰਨੀ ਜੀ, ਤੁਸੀਂ ਵੀ ਕਾਂਗਰਸ 'ਚ ਸੱਤਾ ਹੰਢਾਈ ਹੈ ਤੇ ਹੁਣ ਵੀ ਕਾਂਗਰਸ ਦੇ ਐਮਪੀ ਹੋ। ਜੇ ਤੁਹਾਡੀ ਰੋਟੀ ਵੀ ਸਾਂਝੀ ਹੈ ਗਾਂਧੀ ਪਰਿਵਾਰ ਨਾਲ, ਜੇ ਤੁਹਾਨੂੰ ਇਹਨਾਂ ਗਲਤੀਆਂ ਦਾ ਅਹਿਸਾਸ ਹੈ ਜੋ ਗਾਂਧੀ ਪਰਿਵਾਰ ਨੇ ਕੀਤੀਆਂ, ਤਾਂ ਅਸਤੀਫਾ ਦਿਓ, ਛੱਡੋ ਕਾਂਗਰਸ, ਤਾਂ ਜੋ ਤੁਹਾਡੇ ਰੋਸ ਦਾ ਪਤਾ ਲੱਗ ਸਕੇ। ਤੇ ਦੱਸ ਦਈਏ ਇਹ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤਾ ਗਿਆ ਤੇ ਉੱਥੇ ਹੀ ਉਹਨਾਂ ਨੇ ਚਰਨਜੀਤ ਚੰਨੀ ਨੂੰ ਲੈ ਕੇ ਪਲਟਵਾਰ ਕੀਤਾ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਜਿਹੜਾ ਕਿ ਇਸ ਗੱਲ ਤੋਂ ਬਾਅਦ ਕਾਂਗਰਸ ਪਾਰਟੀ ਨੇ ਲਗਾਤਾਰ ਕਿਹਾ ਕਿ ਜਿਹੜਾ ਰਾਹੁਲ ਗਾਂਧੀ ਜੀ ਨੇ ਬਿਆਨ ਦਿੱਤਾ ਹੈ ਉਸ ਨੂੰ ਤੋੜ ਮਰੋੜ ਕੇ ਜਿਹੜਾ ਕਿ ਪੇਸ਼ ਕੀਤਾ ਗਿਆ। ਭਾਜਪਾ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਖਿਲਾਫ ਰਾਹੁਲ ਗਾਂਧੀ ਜੀ ਨੇ ਅੱਜ ਤੱਕ ਕਦੇ ਵੀ ਅਜਿਹਾ ਨਹੀਂ ਬੋਲਿਆ ਤੇ ਹੁਣ ਤੋੜ ਮਰੋੜ ਕੇ ਇਸ Video ਨੂੰ ਪੇਸ਼ ਕੀਤਾ ਗਿਆ, ਤੇ ਜਿਸ ਤੋਂ ਬਾਅਦ ਉਹਨਾਂ ਨੇ ਭਾਜਪਾ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਤੇ ਚਰਨਜੀਤ ਚੰਨੀ ਨੂੰ ਲੈ ਕੇ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਹੋ ਗਏ ਨੇ। ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਚੰਨੀ ਜੀ, ਤੁਸੀਂ ਵੀ ਕਾਂਗਰਸ 'ਚ ਸੱਤਾ ਹੰਢਾਈ ਹੈ ਤੇ ਹੁਣ ਵੀ ਕਾਂਗਰਸ ਦੇ ਐਮਪੀ ਹੋ। ਜੇ ਤੁਹਾਡੀ ਰੋਟੀ ਵੀ ਸਾਂਝੀ ਹੈ ਗਾਂਧੀ ਪਰਿਵਾਰ ਨਾਲ, ਜੇ ਤੁਹਾਨੂੰ ਇਹਨਾਂ ਗਲਤੀਆਂ ਦਾ ਅਹਿਸਾਸ ਹੈ ਜੋ ਗਾਂਧੀ ਪਰਿਵਾਰ ਨੇ ਕੀਤੀਆਂ, ਤਾਂ ਅਸਤੀਫਾ ਦਿਓ, ਛੱਡੋ ਕਾਂਗਰਸ, ਤਾਂ ਜੋ ਤੁਹਾਡੇ ਰੋਸ ਦਾ ਪਤਾ ਲੱਗ ਸਕੇ। ਤੇ ਦੱਸ ਦਈਏ ਕਿ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਚਰਨਜੀਤ ਚੰਨੀ ਨੂੰ ਲੈ ਕੇ ਦਿੱਤੇ ਗਏ, ਤਿੱਖੇ ਨਿਸ਼ਾਨੇ ਸਾਧੇ ਗਏ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਚੋਰੀ ਵੀ ਤੇ ਚਤੁਰਾਈ ਵੀ, ਚੰਨੀ ਜੀ ਤੁਸੀਂ ਕਾਂਗਰਸੀ ਤਾਂ ਇੰਦਰਾ ਨੂੰ ਵੀ ਮਾਂ ਕਹਿੰਦੇ ਹੋ, ਤੇ ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨਾ ਤੇ ਬੇਕਸੂਰ ਸਿੱਖ ਸ਼ਹੀਦ ਕੀਤੇ, ਕੀ ਤੁਸੀਂ ਇੰਦਰਾ ਦੀ ਨਿਖੇਧੀ ਕਰੋਗੇ? ਇਹ ਜਿਹੜੇ ਸਵਾਲ ਨੇ ਇਹ ਬਿਕਰਮ ਮਜੀਠੀਆ ਨੇ ਹੁਣ ਚਰਨਜੀਤ ਚੰਨੀ ਨੂੰ ਲੈ ਕੇ ਚੱਕੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਪਲਟਵਾਰ ਕੀਤਾ ਤੇ ਜਿਸ ਤੋਂ ਦੌਰਾਨ ਹੁਣ ਤਿੱਖੇ ਨਿਸ਼ਾਨੇ ਵੀ ਸਾਧੇ ਨੇ।